ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਦੋ ਸੂਈਆਂ ਤੇ ਇੱਕ ਗੱਭਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ ਵੀਰ ਜੀ, ਠੀਕ ਠਾਕ ਜੀ?
ਵਧੀਆ ਜੀ, ਮੇਰਾ ਬਾਬੇ ਨਾਨਕ ਦੀਆਂ ਬਾਈ।
ਹਾਂਜੀ, ਕਾਫੀ ਦਿਨਾਂ ਬਾਅਦ ਵਿਖੇ ਜੀ।
ਏਦਾਂ ਹੀ ਨਾ ਬਜ਼ੁਰਗਾਂ ਨੂੰ ਬੁਖਾਰ ਚੜ੍ਹ ਪਿਆ ਜੇ ਵਾਹਵਾ ਦਿਨਾਂ ਦਾ, ਤੇ ਫਿਰ ਇੱਕ ਅੱਧਾ ਹੀ ਆਉਂਦਾ ਡੰਗਰ ਤੇ ਉਹ ਵਿਕ ਵਗ ਜਾਂਦਾ ਜੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ। ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤੱਤਰ ਦਸ ਅਠੱਤੀ ਤੇਈ ਪਝੱਤਰ।
ਠੀਕ ਹੈ, ਤੇ ਸ਼ੁਰੂਆਤ ਫਿਰ ਕਿਹੜੀ ਤੋਂ ਕਰ ਲਈਏ?
ਇਹਦਾ ਤਾਂ ਮਰਜ਼ੀ ਕਰ ਲਓ ਸਾਰਾ ਹੀ।
ਠੀਕ, ਚਲੋ ਫਿਰ ਇਹੀ ਪਹਿਲਾਂ ਵਿਖਾ ਦਈਏ।
ਹਾਂਜੀ। ਇਹ ਗਾਂ ਵੀਰ ਜੀ ਸੂਈ ਨੂੰ ਕੋਈ ਮਹੀਨੇ ਤੋਂ ਦੇਣ ਪੰਜ ਸੱਤ ਉੱਤੇ ਲਾ ਲੇ ਜਾਂ ਘੱਟ ਲਾ ਲੇ, ਇੰਨਾ ਕੁ ਟਾਈਮ ਜੇ।
ਠੀਕ ਆ,
ਇਹਦਾ ਬੱਚਾ ਨਹੀਂ ਹੈਗਾ, ਦੁੱਧ ਸਤਾਰਾਂ ਕਿਲੋ ਆਪਣੇ ਘਰੋਂ ਲੀਟਰ ਨਾਲ ਮਿਣ ਕੇ ਦੇਵਾਂਗੇ।
ਪੱਕਾ ਦੁੱਧ ਜਿਹੜਾ ਹੈਗਾ ਸਤਾਰਾਂ ਲੀਟਰ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂਜੀ ਹਾਂਜੀ। ਭਾਵੇਂ ਦਸ ਡੰਗ ਚੋ ਕੇ ਖੜੇ ਹੋਏ।
ਅੱਛਾ, ਲਿਆ ਖੋਲੋ ਹਾਂ, ਫਿਰ ਤੋਰ ਦਈਏ।
ਹਾਂਜੀ। ਅਜੇ ਟਾਈਮ ਵੀ ਚਲੋ ਤੁਸੀਂ ਬਾਰਾਂ ਵਜੇ ਆ, ਸ਼ਾਮਾਂ ਨੂੰ ਵੇਖ
ਅਜੇ ਦੁਪਹਿਰ ਦਾ ਟਾਈਮ ਆ, ਬਾਰਾਂ ਕੁ ਵਜੇ ਦੇ ਲਾਗੇ ਬੰਨੇ ਦਾ ਟਾਈਮ ਹੈ ਜਿਹੜਾ।
ਸ਼ਾਮਾਂ ਨੂੰ ਵੇਖਿਓ ਕਿੱਧਰ ਨੂੰ ਬਣਨੀ ਹੈ।
ਕੋਈ ਵੀ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਸਤਾਰਾਂ ਲੀਟਰ ਜਿਹੜਾ ਕਹਿੰਦੇ ਕਿ ਪੱਕਾ ਹੈਗਾ।
ਇਹ ਹੋ ਜੇ ਠੀਕ ਜਰਾ
ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜੇ।
ਬਿਲਕੁਲ।
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ, ਥੋੜੀ ਕੁ ਸਾਂਭੀ ਸੁੰਭੀ ਘੱਟ ਹੈ, ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧੋਂ ਜਿਹੜਾ ਹੋਰ ਵੀ ਵੱਧ ਜੂਗੀ।
ਦੁੱਧ ਬਹੁਤਾ ਨਹੀਂ ਵੀਰ ਜੀ, ਵੀਹ ਕਿਲੋ ਕਰ ਦੇਗੀ, ਬਾਕੀ ਠੰਡੀ ਸੀਲ ਆ, ਕੋਈ ਰੱਸੀ ਨਹੀਂ ਪਾਉਣੀ, ਇੱਦਾਂ ਹੀ ਬਹਿ ਜਾਓ ਥੱਲੇ।
ਠੀਕ ਹੈ ਜੀ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤਾਂ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਜੇ ਬੱਚਾ ਹੋਵੇ ਗਾਂ ਤੇ ਪੈਂਹਠ ਸੱਤਰ ਹਜ਼ਾਰ ਦੀ ਵਿਕ ਜਾਂਦੀ ਹੈ।
ਹਾਂਜੀ,
ਹੁਣ ਆਪਾਂ ਨਿੱਕਾ ਜਿਹਾ ਹੀ ਕਰਨਾ, ਛੱਤੀ ਹਜ਼ਾਰ ਜਾਂ ਸੌ ਰੁਪਈਆ ਛੋਟ ਕਰ ਦਾਂਗੇ।
ਕਿੰਨਾ? ਅੱਛਾ, ਸੱਤੀ ਜਾਂ ਛੋ ਮਤਲਬ ਛੋਟ ਕਰ ਦੋਗੇ।
ਹਾਂ ਛੋਟ ਹੀ ਹੋਣੀ ਹੈ ਜੀ।
ਠੀਕ ਹੈ, ਬਾਕੀ ਕੋਈ ਫੋਨ ਲਾਵੇ ਹਨਾ, ਥੋੜਾ ਬਹੁਤਾ ਮਾਨ ਤੇ ਅੰਤ ਕਰ ਹੀ ਦੋਗੇ।
ਹਾਂਜੀ। ਉਹ ਫਿਰ ਧੱਕਾ ਹੋ ਜਾਂਦਾ ਮੁੜ ਕੇ।
ਚਲੋ ਕੁਛ ਨਹੀਂ ਹੁੰਦਾ, ਥੋੜਾ ਕੁ ਬਹੁਤਾ ਤੇ ਛੱਡਣਾ ਹੀ ਪੈਂਦਾ ਜੀ।
ਹਾਂਜੀ ਹਾਂਜੀ। ਹਾਂ, ਬਾਕੀ ਦੁੱਧ ਦੀ ਗਰੰਟੀ ਹੈ, ਕੋਈ ਧਾਰ ਨਾ ਮਰੇ ਆਪਣੇ ਕੋਲ,
ਇਹ ਆ ਕਿ ਦੁੱਧ ਜਿਹੜਾ ਵਾ ਸਤਾਰਾਂ ਲੀਟਰ ਪੱਕਾ ਹੋਊਗਾ ਮੌਕੇ ਤੇ।
ਚੋ ਕੇ ਖੜੇ ਕੋਈ।
ਠੀਕ ਹੈ, ਤੇ ਹੁਣ ਇੱਕ ਆ ਗੱਭਣ ਜੇ।
ਹਾਂਜੀ। ਇਹ ਵੀਰ ਜੀ ਗੱਭਣ ਜੇ,
ਠੀਕ ਹੈ ਜੀ,
ਇਹਨੇ ਦਿਨ ਪੰਜ ਚਾਰ ਵਜੇ ਲੈ ਜਾਣੇ ਜੇ, ਡਰਦੀ ਬੜੀ ਹੈ
ਠੀਕ ਹੈ, ਤੋਰੋ ਹਾਂ ਇੱਕ ਵਾਰੀ। ਇਹ ਥੋੜਾ ਡਰਦੀ ਏ, ਆਈ ਵੀ ਅੱਜ ਹੀ ਆ, ਅਜੇ ਥੋੜਾ ਕੁ ਚਿਰ ਹੀ ਹੋਇਆ ਵਾ ਇਹਨੂੰ ਆਈ ਨੂੰ।
ਇਹ, ਜੇ ਹੁਣੇ ਲਾਈ ਆ ਜੇ ਗੱਡੀ।
ਬਾਕੀ ਕਈ ਵਾਰੀ ਜਦੋਂ ਪਸ਼ੂ ਗੱਡੀ 'ਚ ਚੜ੍ਹਦਾ ਵਾ, ਉਤਰਦਾ ਵਾ, ਉਦੋਂ ਵੀ ਥੋੜਾ ਡਰ ਜਾਂਦਾ ਵਾ।
ਹਾਂਜੀ।
ਦੂਰ ਤੋਂ ਤੁਹਾਨੂੰ ਦਿਖਾਉਂਦੇ ਆ, ਲਾਗੇ ਜਾਈਦਾ ਥੋੜਾ ਡਰ।
ਉਦਾਂ ਠੰਡੀ ਸੀਲ ਆ, ਕੁੱਖ ਨਹੀਂ ਆਂਦੀ, ਇਦਾਂ ਭਾਵੇਂ ਥੱਲੇ ਬੈਠੇ।
ਬਾਕੀ ਚੰਗੀ ਤਿਆਰ ਹੋਣੀ ਆ, ਥੱਲੇ ਵੀ ਅਜੇ ਭਰਨ ਦੀ ਆ।
ਇਹ ਦਿਨ ਪੰਜ ਚਾਰ ਲੈ ਜੂਗੀ ਜੇ।
ਅਜੇ ਹਫ਼ਤੇ ਕੁ ਦੇ ਕਰੀਬ ਟਾਈਮ ਇਹਨੇ ਲੈ ਜਾਣਾ।
ਹਾਂਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਪਿੱਛੇ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤੋਂ।
ਉਦਾਂ ਠੰਡੀ ਆ, ਆਂਦੀ ਕੱਖ ਨਹੀਂ ਗੀ, ਸਿਰਫ ਡਰਨ ਡਈ ਹੁਣ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵੀਰ ਜੀ ਜਿੰਨਾ ਉਹ ਖਰੀਦੀ ਉਹ ਜਾਂਦੇ ਪਹਿਲੇ ਸੂਏ ਪੰਦਰਾਂ ਕੁ ਕਿਲੋ ਚੋਂਦੇ ਰਹੇ ਸੀ, ਹੁਣ ਪਤਾ ਨਹੀਂ ਜੇ ਪੰਦਰਾਂ ਦਿੰਦੀ ਆ ਕਿ ਜਾਂ ਬਾਰਾਂ ਦਿੰਦੀ ਆ।
ਤੇ ਇਹਦਾ ਮੁੱਲ
ਮੁੱਲ ਵੀਰ ਜੀ ਭਾਵੇਂ ਕੋਈ ਪੰਜਾਹ ਕਰਾ ਲੇ, ਪਚਵੰਜਾ ਕਰਾ ਲੇ, ਪੰਜਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ, ਛੋਟ ਛਾੜੀ।
ਛੋਟ ਛਾਟ ਕਰ ਦੋਗੇ ਵਿੱਚ?
ਹਾਂਜੀ, ਉਹ ਝੋਣੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ, ਇਹ ਵੀ ਸੂਈ ਸਵਾਈ ਜੇ।
ਇਹ ਵੀਰ ਜੀ ਚੌਥਾ ਦਿਨ ਜੇ ਸੂਈ ਨੇ, ਥੱਲੇ ਬਾਰਾਂ ਕਿਲੋ ਬੋਲਾ ਜੇ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਹਾਂਜੀ। ਆਹ ਬੱਚਾ, ਉਹ ਪਰਲਾ ਬੱਚਾ ਜੇ ਗਿੱਲਾ ਨਾੜੂ ਜੇ ਵੇਖ ਲੈਂਦੇ।
ਤੇ ਆਹ ਬੱਚਾ, ਅੱਛਾ ਆਹ ਬੱਚਾ ਜਿਹੜਾ ਇਹਦਾ, ਤੇ ਨਾੜੂ ਜਿਹੜਾ ਨਾਲ ਤਾਜ਼ਾ ਹੀ ਆ ਹੱਲੇ। ਕਿੰਨਾ ਜੇ ਵੀਰ ਜੀ ਮੌਕੇ ਤੇ ਤਿਆਰ ਇਹਦੇ ਕੋਲ?
ਥੱਲੇ ਬਾਰਾਂ ਲੀਟਰ ਬੋਲਾ ਜੇ ਇਸ ਟਾਈਮ।
ਬਾਰਾਂ ਲੀਟਰ ਤਿਆਰ ਆ ਜਿਹੜਾ।
ਹਾਂਜੀ ਹਾਂਜੀ।
ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ। ਠੰਡੀਆਂ ਸੀਲ ਉਸ ਤਰ੍ਹਾਂ ਸਾਰੀਆਂ ਹੀ?
ਆਪਣੀ ਮਰਜ਼ੀ ਆ, ਰੱਸੀ ਪਾ ਲਓ, ਨਹੀਂ ਤਾਂ ਕੁਛ ਨਹੀਂ ਆਂਦੀ।
ਠੀਕ ਹੈ ਜੀ। ਬਾਕੀ ਹੈਗੀਆਂ ਇਹ ਵੀ ਕ੍ਰੋਸ 'ਚ ਆ, ਸਾਰੀਆਂ ਕ੍ਰੋਸ 'ਚ ਹੀ ਆ, ਤੇ ਫੈਟ ਵੀ ਇਹਨਾਂ ਦੀ ਚੰਗੀ ਆਈ ਜਾਣੀ ਆ।
ਇਹ ਆਈਆਂ ਹੀ ਹੁਣੇ ਤਾਂ ਕਰਕੇ ਡਰਦੀ।
ਬਾਕੀ ਮੀਂਹ ਕੱਲ੍ਹ ਜਿਹੜਾ ਕਾਫੀ ਪਿਆ, ਉਹਦੇ ਕਰਕੇ ਥੋੜਾ ਚਿੱਕੜ ਚੁੱਕੜ ਜਿਹਾ ਹੋਇਆ ਵਾ, ਉਹਦੇ ਕਰਕੇ ਥੋੜਾ ਤਿਲਕਦੀਆਂ ਤਿਲਕਦੀਆਂ ਵਾ। ਕੋਈ ਵੀਰ ਇੱਥੇ ਆ ਗਿਆ ਆਪਣੀ ਚੰਗੀ ਤਰ੍ਹਾਂ ਵੇਖ ਚਾਖ ਕੇ ਲੈ ਜੇ।
ਬਿਲਕੁਲ ਬਿਲਕੁਲ, ਆਪਣੀ ਤਸੱਲੀ ਕਰੋ ਜੀ, ਅਸੀਂ ਆਪਣੇ ਘਰ ਦੇ ਜ਼ਿੰਮੇਵਾਰ ਹਾਂ।
ਤੇ ਇਹ ਵੀਰ ਜੀ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਹੁਣ ਛਟਾਲੇ ਵਾਧੂ ਆ, ਪੰਦਰਾਂ ਕੁ ਕਿਲੋ ਤੇ ਕਰ ਦੂ, ਬਹੁਤਾ ਨਹੀਂ ਆਂਦੇ ਵੀ ਵੀਹ ਕਿਲੋ ਭਰ ਦੇਗੀ ਜੇ, ਇੰਨਾ ਕੁ ਤੇ ਕਰ ਦੂਗੀ ਆਰਾਮ ਨਾਲ।
ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਚਾਲੀ ਹਜ਼ਾਰ ਆ, ਪੈਂਤੀ ਹਜ਼ਾਰ ਦੇ ਛੋਟ ਛਾੜ ਕਰਦਾ।
ਅੱਛਾ, ਪੈਂਤੀ ਚ ਛੋਟ ਛਾੜ ਕਰ ਦੋਗੇ ਇਹਦੀ। ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਾਕੀ ਵੀਰ ਜੀ ਜਿੰਨੇ ਵੀ ਖੜਨੀ ਆਪਣੀ ਤੋਂ ਤਸੱਲੀ ਕਰਕੇ ਖੜਨ, ਦੋ ਡੰਗ ਚੋਣ, ਚਾਰ ਡੰਗ ਚੋਣ, ਸੂਈਆਂ ਸਵਾਈਆਂ, ਬਾਅਦ ਚ ਨਾ ਉਲਾਂਭਾ ਦੇਣ ਤੇ ਨਾ ਲੈਣ।
ਹਾਂਜੀ ਠੀਕ ਆ, ਇਹੀ ਕਿ ਆਪਣੇ ਇੱਥੋਂ ਹੀ ਵੇਖ ਚਾਖ ਕੇ ਖੜਨ।
ਆਪਣੀ ਤਸੱਲੀ ਕਰਕੇ ਖੜੋ ਕੋਈ ਜਿੰਨੇ ਵੀ ਖੜਨੀ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆਵੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।